ਕਹੇ ਕਬੂਤਰ ਲਿਖ ਇੱਕ ਚਿੱਠੀ, ਸੱਜਣਾਂ ਦੀ ਕੋਈ ਬਾਤ ਜਿਹੀ ਮਿੱਠੀ। ਆਉਣ ਜਾਣ ਨਿੱਤ ਲੋਕ ਬਥੇਰੇ, ਪਰ ਤੇਰੇ ਜਿਹੀ ਰੂਹ ਨਾ ਡਿੱਠੀ। ਪੜ੍ਹ ਕੇ ਅੱਖਾਂ ਦੰਗ ਰਹਿ ਜਾਵਣ, ਦਿਲ ਦੇ ਬੂਹੇ ਚੜ੍ਹ ਜੇ ਨ੍ਹੇਰੀ। ਕਾਲਜਾ ਕੱਢ ਤੂੰ ਅੱਖਰੀਂ ਮੜ੍ਹ ਦੇ, ਕਾਲਜਾ ਕੱਢ ਤੂੰ ਅੱਖਰੀਂ ਮੜ੍ਹ ਦੇ, ਮਨ ਦੇ ਚੀਨੇ ਹੋ ਜਾਣ ਢੇਰੀ। ਪੈਰੀਂ ਬੰਨ੍ਹ ਮੈਂ ਯਾਰ ਦਾ ਪੱਤਰ, ਹੁਸਨੋਂ ਦੇ ਦਰ ਪਾਊਂ ਫੇਰੀ। ਲਿਖ ਬਰਾੜਾ ਐਸੀ ਗੱਲ ਕੋਈ, ਲਿਖ ਬਰਾੜਾ ਐਸੀ ਗੱਲ ਕੋਈ, ਪੜ੍ਹ ਕੇ ਹੋ ਜਾਏ ਰਾਤ ਲੰਮੇਰੀ।